ਇਹ ਕਹਾਣੀ ਹੈ ਮਾਝੇ ਦੀ ਧਰਤੀ ਤੇ ਜਨਮ ਲਏ ਇੱਕ ਸੂਰਮੇ ਦੀ। ਉਹ ਬੱਚਾ ਜਿਸ ਦੀ ਕਿਸਮਤ ਨੇ ਉਸ ਨੂੰ ਦੁੱਖਾਂ ਨਾਲ ਤੋਲਿਆ, ਪਰ ਹਿੰਮਤ ਨੇ ਸੋਨੇ ਵਾਂਗ ਖਰਾ ਕਰ ਦਿੱਤਾ। ਉਹ ਸੀ ਹਰੀ ਸਿੰਘ ਨਲੂਆ, ਜਿਨ੍ਹਾਂ ਨੇ ਬਚਪਨ ਤੋਂ ਹੀ ਆਪਣੀ ਦਲੇਰੀ ਦੇ ਨਿਸ਼ਾਨ ਛੱਡੇ। ਹਰੀ ਸਿੰਘ ਇੱਕ ਉੱਪਲ ਖੱਤਰੀ ਸਿੱਖ ਪਰਿਵਾਰ ਵਿੱਚ ਜਨਮਿਆ ਬੱਚਾ। ਪਿਤਾ ਸਰਦਾਰ ਗੁਰਦਿਆਲ ਸਿੰਘ ਸ਼ੁਕਰ ਚੱਕੀਆ ਮਿਸਲ ਦੇ ਮਾਹਿਰ ਘੋੜਸਵਾਰ, ਜਿਨ੍ਹਾਂ ਦੇ ਹੱਥ ਨੇ ਤਲਵਾਰ ਨੂੰ ਨਿਆਂ ਦਾ ਹਥਿਆਰ ਬਣਾਇਆ ਸੀ।
ਵੇਖ ਪੁੱਤ, ਤੇਰੇ ਪਿਤਾ ਜੀ ਆ ਗਏ ਨੇ।
ਹਾਂ ਮਾਤਾ, ਪਿਤਾ ਜੀ ਆ ਗਏ ਨੇ। ਪਿਤਾ ਜੀ।
ਮੇਰੇ ਸ਼ੇਰ ਪੁੱਤਰਾ, ਕੀ ਹਾਲ ਨੇ?
ਸਰਦਾਰ ਜੀ, ਹਰੀ ਬਹੁਤ ਜ਼ਿੱਦ ਕਰਦਾ ਹੈ ਲਾਹੌਰ ਜਾਣ ਦੀ।
ਅੱਛਾ ਜੀ। ਇੱਕ ਦਿਨ ਜ਼ਰੂਰ ਜਾਵੇਗਾ ਤੂੰ ਹਰੀ।
ਘਰ ਦੀਆਂ ਕੰਧਾਂ ਜੰਗਾਂ ਦੀਆਂ ਦਾਸਤਾਨਾਂ ਨਾਲ ਗੂੰਜਦੀਆਂ ਤੇ ਉਹ ਕਹਾਣੀਆਂ ਬੱਚੇ ਦੀਆਂ ਅੱਖਾਂ ਵਿੱਚ ਚਮਕ ਬਣ ਕੇ ਵਸ ਗਈਆਂ। ਸਿਰਫ 7 ਸਾਲ ਦੀ ਉਮਰ ਤੇ ਕਿਸਮਤ 'ਚ ਕੁਝ ਹੋਰ ਹੀ ਲਿਖਿਆ ਸੀ। ਉਹਨਾਂ ਦੇ ਪਿਤਾ ਦਾ ਅਕਾਲ ਚਲਾਣਾ ਹੋ ਗਿਆ, ਪਰ ਮਾਂ ਧਰਮ ਕੌਰ ਨੇ ਅਡੋਲਤਾ ਨਾਲ ਪੁੱਤ ਨੂੰ ਸੰਭਾਲਿਆ। ਉਹ ਰੋਈ ਨਹੀਂ, ਢਹਿ ਕੇ ਨਹੀਂ ਬੈਠੀ। ਉਸਨੇ ਪੁੱਤ ਦੇ ਦਿਲ ਵਿੱਚ ਹਿੰਮਤ ਦੇ ਬੀਜ ਬੀਜੇ। ਮਾਂ ਪੁੱਤ ਨੂੰ ਪੇਕੇ ਘਰ ਲੈ ਗਈ। ਇੱਥੇ ਸ਼ੁਰੂ ਹੋਇਆ ਇੱਕ ਹੋਰ ਸਫ਼ਰ। ਗੁਰਮੁਖੀ ਦੀ ਲਿਪੀ, ਫਾਰਸੀ ਦੀ ਭਾਸ਼ਾ ਦੀ ਸਖਤ ਤਾਲੀਮ।
ਹਰੀ ਪੁੱਤਰ, ਏਦਾਂ ਹੀ ਮਨ ਲਾ ਕੇ ਲਿਖਿਆ ਪੜ੍ਹਿਆ ਕਰ।
ਜੀ ਗੁਰੂ ਜੀ।
ਉਮਰ 10 ਸਾਲ ਦੀ ਹੋਈ ਤੇ ਹਰੀ ਸਿੰਘ ਜੀ ਨੇ ਅੰਮ੍ਰਿਤ ਸੰਚਾਰ ਲੈ ਲਿਆ। ਇਹ ਸਿਰਫ ਰਸਮ ਨਹੀਂ ਸੀ, ਇਹ ਉਹਨਾਂ ਦਾ ਦੂਜਾ ਜਨਮ ਸੀ, ਵਿਸ਼ਵਾਸ ਅਤੇ ਅਨੁਸ਼ਾਸਨ ਦੀ ਲਕੀਰ, ਜਿਸ ਨੇ ਉਹਨਾਂ ਦੀ ਰੂਹ ਨੂੰ ਰਖਵਾਲੇ, ਯੋਧੇ ਅਤੇ ਸੇਵਾ ਨਾਲ ਜੋੜਿਆ।
ਹਰੀ ਸਿੰਘ, ਹੁਣ ਤੂੰ ਗੁਰੂ ਦਾ ਸਿੰਘ ਬਣ ਗਿਆ ਏਂ। ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣਾ ਏ।
ਕੇਵਲ 12 ਸਾਲ ਦੀ ਉਮਰ ਤੇ ਮੋਢਿਆਂ ਉੱਤੇ ਜਾਇਦਾਦ ਦਾ ਹਿਸਾਬ, ਪਰਿਵਾਰ ਦੀ ਜ਼ਿੰਮੇਵਾਰੀ, ਘਰ ਦੀ ਇੱਜ਼ਤ ਦਾ ਭਾਰ। ਹਰੀ ਸਿੰਘ ਜੀ ਹੁਣ ਬੱਚਾ ਨਹੀਂ, ਪਰਿਵਾਰ ਦਾ ਸਹਾਰਾ ਤੇ ਨੇਤਰਤਵ ਦੀਆਂ ਨੀਹਾਂ ਰੱਖਦਾ ਇੱਕ ਨੌਜਵਾਨ ਬਣ ਚੁੱਕਾ ਸੀ।
ਹਰੀ ਪੁੱਤਰ, ਕੀ ਹਾਲ ਨੇ ਤੇਰੇ? ਠੀਕ ਹੈ? ਹੋਰ ਤੇਰੇ ਮਾਤਾ ਜੀ ਕਿੱਦਾਂ, ਠੀਕ ਨੇ?
ਹਾਂਜੀ ਬਜ਼ੁਰਗੋ, ਠੀਕ ਹੈ ਸਭ, ਤੁਸੀਂ ਸੁਣਾਓ?
ਠੀਕ ਹੈ ਪੁੱਤਰ।
ਚਲੋ ਮੈਂ ਚੱਲਦਾ, ਫਿਰ ਮਿਲਦੇ ਹਾਂ।
ਹਾਂ ਹਰੀ ਪੁੱਤਰ ਆ ਗਿਆ।
ਮਾਤਾ ਜੀ ਆ ਗਿਆ, ਅੱਜ ਕੀ ਬਣਾ ਰਹੇ ਹੋ?
ਤੇਰੇ ਹੀ ਪਸੰਦ ਦੀ ਸਬਜ਼ੀ ਹੈ।
ਪਰ ਜ਼ਿੰਦਗੀ ਦਾ ਸਫ਼ਰ ਇੱਥੇ ਵੀ ਸੌਖਾ ਨਹੀਂ ਸੀ। ਜ਼ਮੀਨ ਦਾ ਇੱਕ ਝਗੜਾ ਭੜਕ ਉੱਠਿਆ। ਮਾਂ ਦੀਆਂ ਅੱਖਾਂ 'ਚ ਚਿੰਤਾ ਸੀ, ਪਰ ਹਰੀ ਸਿੰਘ ਦੀ ਨਜ਼ਰ ਵਿੱਚ ਸਿਰਫ ਸੱਚ। ਉਸਨੇ ਫੈਸਲਾ ਕੀਤਾ, ਲਾਹੌਰ ਜਾਵਾਂਗਾ, ਸ਼ੇਰੇ ਪੰਜਾਬ ਦੇ ਦਰਬਾਰ ਵਿੱਚ ਸੱਚਾਈ ਨੂੰ ਸਾਬਿਤ ਕਰਾਂਗਾ।
ਮਾਤਾ ਜੀ, ਹੁਣ ਸਮਾਂ ਆ ਗਿਆ ਲਾਹੌਰ ਜਾਣ ਦਾ।
ਲਾਹੌਰ, ਖਾਲਸਾ ਰਾਜ ਦੀ ਧੜਕਨ।
ਜਵਾਨ, ਪਹਿਲੀ ਵਾਰ ਆਇਆ ਲੱਗਦਾ ਲਾਹੌਰ।
ਹਾਂਜੀ ਬਾਬਾ ਜੀ, ਮੈਂ ਮਹਾਰਾਜਾ ਜੀ ਨੂੰ ਮਿਲਣ ਆਇਆ।
ਅੱਛਾ, ਇੰਨੀ ਜਲਦੀ ਮਿਲਣਾ ਤਾਂ ਮੁਸ਼ਕਿਲ ਏ। ਤੇਰੀ ਪਤਾ ਨਹੀਂ ਕਦੋਂ ਵਾਰੀ ਆਵੇ। ਵੇ ਪੁੱਤਰਾ, ਵੈਸੇ ਵੇਖਣ ਨੂੰ ਤੂੰ ਘੋੜਸਵਾਰ ਵਧੀਆ ਲੱਗ ਰਿਹਾ। ਲੱਗਦਾ ਤਲਵਾਰਬਾਜ਼ੀ ਵੀ ਆਉਂਦੀ ਹੋਵੇਗੀ। ਕੱਲ ਬਸੰਤ ਪੰਚਮੀ ਨੂੰ ਮਹਾਰਾਜਾ ਜੀ ਦਰਬਾਰ ਲਗਾਉਣਗੇ, ਯੋਧਿਆਂ ਦੇ ਕਰਤੱਵ ਵੇਖਣਗੇ, ਤੂੰ ਵੀ ਹਿੱਸਾ ਲੈ ਲਈ। ਜੇ ਤੂੰ ਵਧੀਆ ਰਿਹਾ ਨਾ, ਤੇ ਫਿਰ ਮਿਲਾਪ ਜਲਦੀ ਹੋ ਜੂ।
ਧੰਨਵਾਦ ਬਾਬਾ ਜੀ, ਬੜੀ ਨੇਕ ਗੱਲ ਕੀਤੀ ਤੁਸੀਂ। ਫਿਰ ਮਿਲਦੇ ਹਾਂ, ਰੱਬ ਰਾਖਾ।
ਹਾਂ ਨੌਜਵਾਨ, ਤੇਰਾ ਨਾਮ ਕੀ ਹੈ ਅਤੇ ਤੇਰੇ ਪਿਤਾ ਦਾ ਨਾਮ ਕੀ ਹੈ?
ਮੇਰਾ ਨਾਮ ਹਰੀ ਸਿੰਘ ਤੇ ਮੇਰੇ ਪਿਤਾ ਦਾ ਨਾਮ ਸਰਦਾਰ ਗੁਰਦਿਆਲ ਸਿੰਘ ਜੀ।
ਸਰਦਾਰ ਗੁਰਦਿਆਲ ਸਿੰਘ ਸ਼ੁਕਰਚੱਕੀਆਂ ਮਿਸਲ ਵਾਲੇ? ਉਹਨੇ ਤਾਂ ਬਹੁਤ ਸੇਵਾ ਕੀਤੀ, ਪਰ ਤੂੰ ਕਿਉਂ ਖੇਡਾਂ ਵਿੱਚ ਭਾਗ ਲੈਣਾ ਚਾਹੁੰਦਾ ਹੈ?
ਮੈਂ ਮਹਾਰਾਜਾ ਜੀ ਨੂੰ ਮਿਲਣ ਆਇਆ ਹਾਂ, ਪਰ ਪਹਿਲਾਂ ਮੈਂ ਆਪਣੀ ਕਲਾ ਦਾ ਪ੍ਰਦਰਸ਼ਨ ਕਰਾਂਗਾ।
ਸਹੀ ਹੈ ਜਵਾਨਾ।
ਜੀ, ਧੰਨਵਾਦ।